ਜੀ ਹਾਂਜੀ।
ਹਾਂਜੀ ਹਾਂਜੀ ਸਰ, ਆ ਜਾਓ, ਆ ਜਾਓ ਯਾਰ।
ਪਿੱਛੇ ਆਓ ਬਈ।
ਜਾਂਦਾ ਕੌਣ ਆ ਤੁਹਾਡੇ ਘਰੇ? ਰਾਜੂ ਕਿੱਥੇ? ਰਾਜੂ ਹਾਂ, ਕਿੱਥੇ ਕਿੱਥੇ ਹੈਗਾ?
क्या हो गया?
ਕਿੱਥੇ ਆ? ਹਾਂ
क्या हो गया भाई?
ਮਾਤਾ, ਤੈਨੂੰ ਨਹੀਂ ਪਤਾ ਕੀ ਹੋਇਆ?
हाँ बेटा, ਦੱਸੋ ਸੀ।
ਹੋਰ ਕੌਣ ਹੈ ਘਰ?
ਨਹੀਂ ਹੈਗੇ ਅਸੀਂ ਘਰ।
ਹਾਂ,
ਅਸੀਂ ਹੈਗੇ, ਹੋਰ ਕੌਣ ਹੈ?
ਰਾਜੂ ਉਹ ਕਿੱਥੇ ਆ ਰਾਜੂ?
ਰਾਜੂ ਬਿਮਾਰ ਹੋਇਆ।
ਚੈੱਕ ਕਰ ਚੰਗੀ ਤਰ੍ਹਾਂ ਸਾਰੀ ਚੀਜ਼ਾਂ। ਇਹ ਕੋਈ ਜਗ੍ਹਾ ਬੈਠਣ ਦੀ? ਇੱਥੇ ਵੀ ਬੈਠੇ
ਨਹੀਂ ਨਹੀਂ, ਬੈਠੇ ਨਹੀਂ, ਜਾ ਰਹੇ ਸੀ ਪਤਾ।
ਕਿੱਥੋਂ ਦਾ ਰਹਿਣ ਵਾਲਾ, ਕਿੱਥੋਂ ਦਾ? ਇੱਥੇ ਕਰਦਾ ਬੁਲਾਉਣ ਦਾ ਰਹਿਣ ਵਾਲਾ?
ਹਾਂਜੀ, ਨਹੀਂ ਨਹੀਂ ਸਰ, ਐਸਾ ਕੁਝ ਨਹੀਂ।
ਮੁੰਡਾ ਆ ਰਿਹਾ, ਮੁੰਡਾ ਆ ਰਿਹਾ।
ਕੀ ਕੱਢਦਾ? ਪੁੱਛ ਤਾਂ ਲਗੇ ਕਿਹਦਾ।
ਮੈਂ ਜਦ ਸਾਹਿਬ ਨੇ ਕਿਹਾ ਮੇਰਾ ਛੋਟਾ ਹੈ, ਕੋਈ ਗੱਲ।
ਅ, ਸਰ ਅੱਜ ਇੱਥੇ ਬੜਮਾਜਰੇ ਆਏ ਹੋ ਤਾਂ ਕੀ ਸਰ ਕਹਿਣਾ ਚਾਹੋਗੇ, ਕਿੱਦਾਂ ਕੀ ਰੇਟ ਹੈਗੀ ਕਿਸ ਚੀਜ਼?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ ਮੁਹਿੰਮ ਚਲਾਈ ਆ, ਉਸੇ ਲੜੀ ਦੇ ਤਹਿਤ ਅਸੀਂ ਅ, ਥਾਣਾ ਬਲੌਂਗੀ ਦੀ ਟੀਮ ਨਾਲ ਲੈ ਕੇ, ਭਾਰੀ ਪੁਲਿਸ ਫੋਰਸ ਲੈ ਕੇ ਅਸੀਂ ਇੱਥੇ ਅ, ਜੁਝਾਰ ਨਗਰ ਬੜਮਾਜਰਾ ਏਰੀਆ ਦੇ ਵਿੱਚ ਅੱਜ ਚੈਕਿੰਗ ਕੀਤੀ ਆ।
ਮਾਈਕ ਲਾਓ।
ਜਿਹੜੇ ਪੁਰਾਣੇ ਕੋਈ ਨਸ਼ਾ ਤਸਕਰ ਨੇ, ਉਹਨਾਂ ਦੇ ਘਰਾਂ ਦੀ ਚੈਕਿੰਗ ਕੀਤੀ ਆ ਤੇ ਇਸ ਸਿਲਸਿਲੇ ਦੇ ਵਿੱਚ ਅਸੀਂ ਟੋਟਲ ਪੰਜ ਬਾਈਕ ਤੇ ਦੋ ਜਿਹੜੇ ਸ਼ੱਕੀ ਬੰਦੇ ਨੇ, ਉਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹੜੀ ਇਹ ਕਾਰਵਾਈ ਇਹ ਲਗਾਤਾਰ ਨਿਰੰਤਰ ਜਾਰੀ ਰਹੂਗੀ। ਜਿਹੜੇ ਵੀ ਕੋਈ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਨੇ, ਪੈਡਲਿੰਗ ਦੇ ਵਿੱਚ ਇਨਵੋਲਵ ਨੇ, ਉਹਨਾਂ ਤੇ ਪੁਲਿਸ ਦਾ ਨਿਰੰਤਰ ਇਸੇ ਤਰ੍ਹਾਂ ਜਿਹੜੀ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਉਹਨਾਂ ਤੇ ਜਾਰੀ ਰਹੂਗੀ ਤੇ ਜਿਹੜੇ ਕੋਈ ਐਡਿਕਟਸ ਨੇ, ਉਹਨਾਂ ਤੇ ਸਰਕਾਰ ਦੀਆਂ ਹਦਾਇਤਾਂ ਦੇ ਮੁਤਾਬਕ ਉਹਨਾਂ ਨੂੰ ਰਿਫਾਰਮੇਸ਼ਨ ਤੇ ਰੀਹੈਬਿਲਿਟੇਸ਼ਨ ਦੇ ਜਿਹੜੇ ਉਪਰਾਲੇ ਨੇ, ਉਹ ਅਸੀਂ ਜਿਹੜੇ ਕਰ ਰਹੇ ਹਾਂ।
ਸਰ ਆਲ ਓਵਰ ਪੰਜਾਬ ਚੱਲ ਰਹੀ ਹੈ ਮੁਹਿੰਮ, ਅੱਜ ਤੁਸੀਂ ਇੱਥੇ ਆਏ ਹੋ, ਕਿੱਦਾਂ ਦੀ ਕੋਆਪਰੇਸ਼ਨ ਮਿਲੀ ਲੋਕਾਂ ਵੱਲੋਂ?
ਦੇਖੋ ਜੀ, ਲੋਕਾਂ ਤੋਂ ਪੂਰਾ ਸਾਨੂੰ ਸਹਿਯੋਗ ਮਿਲ ਰਿਹਾ। ਅਸੀਂ ਪੰਚਾਇਤਾਂ ਤੋਂ, ਸਾਡੇ ਕੋਲ ਇਸ ਟਾਈਮ ਜੁਝਾਰ ਨਗਰ ਦੇ ਸਰਪੰਚ ਸਾਹਿਬ ਤੇ ਝਾਮਪੁਰ ਤੋਂ ਪੰਚਾਇਤ ਮੈਂਬਰ, ਉਹ ਵੀ ਨਾਲ ਇੱਥੇ ਨੇ। ਉਹਨਾਂ ਨੂੰ ਵੀ ਅਸੀਂ ਨਾਲ ਲੈ ਕੇ ਉਹਨਾਂ ਨਾਲ ਮੀਟਿੰਗ ਵੀ ਕੀਤੀ ਆ। ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਦਾ ਸਹਿਯੋਗ ਵੀ ਅਸੀਂ ਲਿਆ ਤੇ ਉਹਨਾਂ ਨੇ ਆਪਣੇ ਆਪਣੇ ਪਿੰਡਾਂ ਦੇ ਵਿੱਚ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜਾ ਮਤਾ ਵੀ ਪਾਸ ਕੀਤਾ, ਤਾਂ ਕਿ ਜਿਹੜੇ ਸਾਰੇ ਲੋਕਾਂ ਨੂੰ ਇੱਕ ਜਾਗਰੂਕ ਕਰਨ ਲਈ ਕਿ ਆਪਾਂ ਲਾਮਬੰਦੀ ਕਰੀਏ ਨਸ਼ਿਆਂ ਦੇ ਖਿਲਾਫ, ਇੱਕ ਸਮਾਜਿਕ ਈਵਲ ਆ, ਸਾਰੇ ਲੋਕ ਇਕੱਠੇ ਹੋ ਕੇ ਪੁਲਿਸ ਦਾ ਸਹਿਯੋਗ ਦੇਣ, ਸਹਿਯੋਗ ਦੇ ਕੇ ਆਪਾਂ ਜਿਹੜੀ ਇਹ ਇੱਕ ਈਵਲ ਆ, ਇਹਨੂੰ ਆਪਾਂ ਦੂਰ ਕਰ ਸਕੀਏ। ਤਾਂ ਲੋਕਾਂ ਦਾ ਸਾਨੂੰ ਬਹੁਤ ਚੰਗਾ ਸਹਿਯੋਗ ਮਿਲ ਰਿਹਾ, ਲੋਕ ਬਹੁਤ ਸ਼ਲਾਘਾ ਕਰ ਰਹੇ ਨੇ ਇਸ ਸਾਰੇ ਕਦਮ ਦੀ।
ਸਰ ਜਿਹੜੇ ਲੋਕਾਂ ਨੂੰ ਕੀ ਅਪੀਲ ਕਰੋਗੇ, ਜੇ ਕਿਸੇ ਕੋਲ ਇਨਫੋਰਮੇਸ਼ਨ ਹੈ ਤਾਂ ਕੰਟੈਕਟ ਕਰਨ, ਹੋਰ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ ਫਿਊਚਰ?
ਦੇਖੋ ਜੀ, ਬੜੀਆਂ ਕਲੀਅਰ ਡਾਇਰੈਕਸ਼ਨਸ ਨੇ। ਸਰਕਾਰ ਵੱਲੋਂ ਇੱਕ ਹੈਲਪਲਾਈਨ ਨੰਬਰ ਵੀ ਲਾਂਚ ਕੀਤਾ ਗਿਆ ਸੇਫ ਪੰਜਾਬ ਦਾ, ਉਹਦੇ ਤੇ ਕੋਈ ਗੁਪਤ ਤਰੀਕੇ ਨਾਲ ਵੀ ਜਾਣਕਾਰੀ ਦੇ ਸਕਦਾ। ਇਸ ਤੋਂ ਇਲਾਵਾ ਸਾਡੇ ਕੋਲ ਲੋਕਲ ਥਾਣੇ, ਲੋਕਲ ਡੀਐਸਪੀ ਸਾਡੇ ਕੋਲ ਆ ਕੇ ਸਾਡੇ ਦਫ਼ਤਰ ਦੇ ਵਿੱਚ ਸਾਡੇ ਨੰਬਰ ਤੇ ਕੋਈ ਵੀ ਕਿਸੇ ਵੀ ਟਾਈਮ ਕੰਟੈਕਟ ਕਰ ਸਕਦਾ, ਸਾਨੂੰ ਇਨਫੋਰਮੇਸ਼ਨ ਦੇ ਸਕਦਾ। ਅਸੀਂ ਸ਼ੋਰ ਕਰਦੇ ਹਾਂ, ਵਿਸ਼ਵਾਸ ਦਿੰਦੇ ਹਾਂ ਕਿ ਅਸੀਂ ਇਮੀਡੀਏਟਲੀ ਜਿਹੜਾ ਜਿਹੜਾ ਵੀ ਕੋਈ ਤਸਕਰੀ ਦੇ ਵਿੱਚ ਇਨਵੋਲਵ ਹੋਊ, ਉਹਦੇ ਤੇ ਸਖਤ ਜਿਹੜੀ ਕਾਰਵਾਈ ਕਰਾਂਗੇ।